ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਬਲਿਹਾਰੀ ਗੁਰ ਆਪਣੇ, ਦਿਉਹਾੜੀ ਸਦਵਾਰ। ਜਿਨ ਮਾਣਸ ਤੇ ਦੇਵਤੇ ਕੀਏ, ਕਰਤ ਨਾ ਲਾਗੀ ਵਾਰ। ਜਿਨ ਮਾਣਸ ਤੇ ਦੇਵਤੇ ਕੀਏ, ਕਰਤ ਨਾ ਲਾਗੀ ਵਾਰ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਮੁਬਾਰਕ ਹਜ਼ੂਰੀ ਦੇ ਅੰਦਰ ਸੁਭਾਏਮਾਨ ਗੁਰੂ ਕੇ ਪਿਆਰੇ ਸਾਜੇ ਨਿਵਾਜੇ ਸਤਸੰਗੀ ਜਨੋ, ਅੱਜ ਅਸੀਂ ਸਾਰੇ ਰਲ ਕੇ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਪ੍ਰਕਾਸ਼ ਪੁਰਬ ਨੂੰ ਮਨਾ ਰਹੇ ਹਾਂ। ਸਾਧ ਸੰਗਤ ਜੀ, ਆਓ ਵਿਚਾਰਾਂ ਦੇ ਨਾਲ ਜੁੜਨ ਤੋਂ ਪਹਿਲਾਂ ਇਕਾਗਰਤਾ ਬਣਾਈਏ, ਆਪਣੀ ਸੁਰਤ ਨੂੰ ਗੁਰੂ ਚਰਨਾਂ ਦੇ ਵਿੱਚ ਜੋੜਨ ਦਾ ਯਤਨ ਕਰੀਏ। ਜਿੰਨੇ ਕੁ ਸੰਗਤ ਰੂਪ ਦੇ ਵਿੱਚ ਆਪ ਜੀ ਜੁੜ ਕੇ ਬੈਠੇ ਹੋ, ਅਦਬ ਸਤਿਕਾਰ ਸਹਿਤ ਫਤਿਹ ਸਾਂਝੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤ ਸੰਗਤ ਜੀਓ, ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਜੀ ਦਾ ਜੀਵਨ ਆਪਣੇ ਆਪ ਦੇ ਵਿੱਚ ਦੁਨੀਆ ਦੇ ਵਿਦਵਾਨਾਂ ਦੇ ਲਈ, ਉਹਨਾਂ ਦੀ ਕਲਮ ਦੇ ਲਈ ਇਹ ਬੜਾ ਵੱਡਾ ਚੈਲੰਜ ਹੈ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਜੀਵਨ ਦੇ ਕਾਰਨਾਮਿਆਂ ਨੂੰ ਨਾ ਕੋਈ ਜ਼ੁਬਾਨ ਬਿਆਨ ਕਰ ਸਕਦੀ ਹੈ ਤੇ ਨਾ ਕੋਈ ਦੁਨੀਆ ਦੀ ਕਲਮ ਲਿਖ ਸਕਦੀ ਹੈ। ਖੈਰ, ਜਿੰਨੇ ਕੁ ਮਹਾਰਾਜ ਨੇ ਸੁਮਤ ਬਖਸ਼ਿਸ਼ ਕੀਤੀ, ਉਸ ਸਮੁੰਦਰ ਨੂੰ ਕਿੰਨੇ ਮਾਪਣਾ, ਕਿੰਨੇ ਉਹਦਾ ਅੰਦਾਜ਼ਾ ਲਾਉਣਾ। ਅੱਲਾ ਯਾਰ ਖਾਂ ਜੋਗੀ ਕਹਿੰਦਾ, ਇੱਕ ਬੁਲਬੁਲਾ ਸਮੁੰਦਰ ਦੀ ਗਹਿਰਾਈ ਨੂੰ ਕਿੰਨਾ ਕੁ ਮਾਪ ਸਕਦਾ ਹੈ? ਉਹਦੇ ਵਿੱਚੋਂ ਨਿਕਲਿਆ, ਉਹਨੇ ਉਹਦੇ ਵਿੱਚ ਸਮਾ ਜਾਣਾ।
ਭਾਈ ਨੰਦ ਲਾਲ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਬਾਬਤ ਬੜੇ ਪਿਆਰੇ ਬੋਲ ਲਿਖੇ, ਬੜੇ ਪ੍ਰਚਲਿਤ ਨੇ। ਉਹ ਬੋਲ ਹੈ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਜਦੋਂ ਅਸੀਂ ਬੋਲ ਪੜ੍ਹਿਆ, ਤੁਸੀਂ ਸਾਰਿਆਂ ਨੇ ਨਾਲ ਪੜ੍ਹਿਆ, ਤੇ ਸਾਨੂੰ ਸੁਣਨ ਨੂੰ ਪੜ੍ਹਨ ਨੂੰ ਲੱਗਾ ਵੀ ਆਮ ਜਿਹੀ ਗੱਲ ਹੈ। ਪਰ ਦੋ ਚੀਜ਼ਾਂ ਨੇ ਜੀ, ਇੱਕ ਬਾਦਸ਼ਾਹ ਤੇ ਇੱਕ ਦਰਵੇਸ਼। ਦੋਵੇਂ ਚੀਜ਼ਾਂ ਇਕੱਠੀਆਂ ਨਹੀਂ ਹੁੰਦੀਆਂ। ਬਾਦਸ਼ਾਹ ਵੱਖਰਾ ਹੁੰਦਾ ਹੈ, ਦਰਵੇਸ਼ ਵੱਖਰਾ ਹੁੰਦਾ ਹੈ, ਗੁਰੂ ਵੱਖਰਾ ਹੁੰਦਾ ਹੈ, ਚੇਲਾ ਵੱਖਰਾ ਹੁੰਦਾ ਹੈ। ਇੱਥੇ ਜਦੋਂ ਵੇਖੀਏ, ਦੇਖੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਤਾਰੀਫ, ਜਦੋਂ ਉਹਨੂੰ ਗੁਰੂ ਵੇਖੀਏ ਤੇ ਕਹਿਣਾ ਪਏਗਾ ਤੇਰੇ ਵਰਗਾ ਗੁਰੂ ਨਹੀਂ। ਜਦੋਂ ਉਹਨੂੰ ਪਿਤਾ ਦੇ ਰੂਪ ਦੇ ਵਿੱਚ ਵੇਖੀਏ ਤੇ ਕਹਿਣਾ ਪਏਗਾ ਤੇਰੇ ਵਰਗਾ ਪਿਤਾ ਦੁਨੀਆ ਦੇ ਵਿੱਚ ਨਹੀਂ ਹੋਏਗਾ। ਜਦੋਂ ਉਹਨਾਂ ਨੂੰ ਪੁੱਤਰ ਦੇ ਰੂਪ ਦੇ ਵਿੱਚ ਵੇਖੀਏ ਤੇ ਕਹਿਣਾ ਪਏਗਾ ਤੁਹਾਡੇ ਵਰਗਾ ਪੁੱਤਰ ਕੋਈ ਨਹੀਂ। ਜਦੋਂ ਉਹਨਾਂ ਨੂੰ ਕਲਮ ਦੇ ਰੂਪ ਦੇ ਵਿੱਚ ਵੇਖੀਏ, ਕਹਿਣਾ ਪਏਗਾ ਤੇਰੇ ਵਰਗੀ ਮਹਾਨ ਕਲਮ ਕੋਈ ਨਹੀਂ। ਜਦੋਂ ਉਹਨੂੰ ਤੀਰ ਚਲਾਉਂਦੇ ਵੇਖੀਏ, ਕਹਿਣਾ ਪਏਗਾ ਤੇਰੇ ਵਰਗਾ ਤੀਰ ਅੰਦਾਜ਼ ਕੋਈ ਨਹੀਂ। ਜਦੋਂ ਉਹਨੂੰ ਸ਼ਮਸ਼ੀਰ ਫੜ ਕੇ ਚਲਾਉਂਦੇ ਵੇਖਿਆ, ਕਹਿਣਾ ਪਏਗਾ ਤੇਰੇ ਵਰਗਾ ਤਲਵਾਰਬਾਜ਼ ਕੋਈ ਨਹੀਂ। ਜਦੋਂ ਉਹਨੂੰ ਕਿਤੇ ਫੌਜ ਦੀ ਅਗਵਾਈ ਕਰਦਿਆਂ ਵੇਖਿਆ, ਕਹਿਣਾ ਪਏਗਾ ਤੇਰੇ ਵਰਗਾ ਜਰਨੈਲ ਕੋਈ ਨਹੀਂ। ਦਸ ਲੱਖ ਦੀ ਫੌਜ ਦੇ ਨਾਲ ਚਾਲੀ ਲੜਾ ਗਿਆ, ਕਿਹੜਾ ਆਏਗਾ? ਐਵੇਂ ਥੋੜੀ ਅੱਲਾ ਯਾਰ ਖਾਂ ਜੋਗੀ ਕਹਿੰਦਾ ਵੀ ਉਹ ਦੁਨੀਆ ਦੇ ਲੋਕੋ, ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਵੇਖਣਾ ਹੈ, ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਦੀਦਾਰ ਕਰਨੇ ਆ, ਤੇ ਮੈਂ ਸੌ ਖਾ ਕੇ ਕਹਿੰਦਾ, ਅੱਲਾ ਯਾਰ ਖਾਂ ਜੋਗੀ ਕਹਿੰਦਾ ਕਹਿੰਦਾ ਮੈਂ ਸੌ ਖਾ ਕੇ ਕਹਿੰਦਾ, ਦੁਨੀਆ ਦੀ ਕੋਈ ਤਾਕਤ ਗੁਰੂ ਗੋਬਿੰਦ ਸਿੰਘ ਜੀ ਦੀਆਂ ਬਖਸ਼ਿਸ਼ਾਂ ਨੂੰ ਬਿਆਨ ਨਹੀਂ ਕਰ ਸਕਦੀ। ਇੱਕ ਸਿੱਖ ਨਹੀਂ, ਇੱਕ ਮੁਸਲਮਾਨ ਦਰਵੇਸ਼ ਇਹ ਗੱਲ ਕਹਿੰਦਾ ਹੈ, ਕਰਤਾਰ ਕੀ ਸੌਗੰਧ ਵੈ ਨਾਨਕ ਕੀ ਕਸਮ, ਜਿਤਨੀ ਵੀ ਹੋ ਗੁਰੂ ਗੋਬਿੰਦ ਕੀ ਤਾਰੀਫ ਵਹ ਹੈ ਕਮ। ਉਮਰ ਕਿੰਨੀ ਕੁ ਹੈ ਜੀ? ਬਿਆਲੀ ਸਾਲ, ਤਰਤਾਲੀ ਸਾਲ। ਔਰ ਇਸ ਉਮਰ ਦੇ ਵਿੱਚ ਜਦੋਂ ਕਾਰਨਾਮੇ ਵੇਖੀਏ, ਕੌਤਕ ਵੇਖੀਏ, ਕਿੱਡੀ ਵੱਡੀ ਦੇਣ ਸਾਨੂੰ ਦਿੱਤੀ, ਤੇ ਕਹਿਣਾ ਪਏਗਾ ਅੱਲਾ ਯਾਰ ਖਾਂ ਜੋਗੀ, ਤੁਹਾਡੀ ਕਲਮ ਨੇ ਜੋ ਲਿਖਿਆ ਉਹ ਸੱਚ ਲਿਖਿਆ। ਥੋੜਾ ਜਿਹਾ ਜੀਵਨ ਦੇ ਬਾਰੇ ਆਪ ਸੰਗਤਾਂ ਦੇ ਸਾਹਮਣੇ ਰੱਖਾਂ। ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਦਾ ਆਨੰਦ ਕਾਰਜ ਧੰਨ ਮਾਤ ਗੁਜਰੀ ਜੀ ਦੇ ਨਾਲ ਸੋਲਾਂ ਸੌ ਤੇਤੀ ਦੇ ਵਿੱਚ ਹੋਇਆ ਜੀ।
ਮਾਤਾ ਗੁਜਰ ਕੌਰ ਜੀ ਦਾ ਜਿਹੜਾ ਪਿਛੋਕੜ ਹੈ ਉਹ ਲਖਨੌਰ ਹੈ, ਪਰ ਜਦੋਂ ਮਹਾਰਾਜ ਨੇ ਕਰਤਾਰਪੁਰ ਸਾਹਿਬ ਵਸਾਇਆ ਜਲੰਧਰ ਵਾਲਾ, ਉਦੋਂ ਪਰਿਵਾਰ ਨਾਲ ਇੱਥੇ ਆ ਗਿਆ ਸੀ। ਬੜੀ ਸਮਝਣ ਵਾਲੀ ਗੱਲ ਹੈ। ਮੈਂ ਇਹ ਪਿੱਛੋਂ ਪਿੱਛੋਂ ਬੇਨਤੀ ਤਾਂ ਕਰ ਰਿਹਾ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤੇ ਮਾਤਾ ਗੁਜਰੀ ਜੀ ਦਾ ਆਨੰਦ ਕਾਰਜ ਸੋਲਾਂ ਸੌ ਤੇਤੀ ਦੇ ਵਿੱਚ, ਗੁਰੂ ਸਾਹਿਬ ਦਾ ਜਨਮ ਛਿਆਹਠ ਦੇ ਵਿੱਚ, ਤੇਤੀ ਸਾਲ ਦਾ ਅੰਤਰ ਹੈ। ਗੁਰੂ ਸਾਹਿਬ ਦੇ ਆਨੰਦ ਕਾਰਜ ਤੇ Guru Gobind Singh Ji ਦੇ ਜਨਮ ਦੇ ਵਿੱਚ ਤੇਤੀ ਸਾਲ ਦਾ ਅੰਤਰ ਹੈ। ਇੱਥੋਂ ਬੜੀਆਂ ਸਾਰੀਆਂ ਚੀਜ਼ਾਂ ਸਾਨੂੰ ਸਬਰ, ਸਿਦਕ ਇਹ ਸਿਖਾਉਂਦੀਆਂ ਨੇ। ਵਾਹਿਗੁਰੂ ਸਾਰਿਆਂ ਨੂੰ ਚਰਨਾਂ ਦੇ ਨਾਲ ਜੋੜ ਕੇ ਰੱਖੇ, ਇਸ ਦਾਤ ਤੋਂ ਕਿਸੇ ਨੂੰ ਵਾਂਝਾ ਨਾ ਰੱਖੇ। ਪਰ ਬੜੀ ਵਾਰ ਜੇ ਕਿਤੇ ਨਾ ਮਿਲੇ ਤੇ ਅਸੀਂ ਦਰਵਾਜ਼ਾ ਬਦਲਣ ਲੱਗਿਆਂ ਸਮਾਂ ਨਹੀਂ ਲਾਉਂਦੇ। ਖੈਰ, ਸਤਿਗੁਰੂ ਦਾ ਜਨਮ ਹੋਇਆ ਪਟਨੇ ਦੀ ਧਰਤੀ ਤੇ, ਜਿੱਥੇ ਕਦੇ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਚਰਨ ਪਾਏ ਸੀ, ਜਿੱਥੇ ਸਦੇ ਕਦੇ ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਭਾਈ ਮਰਦਾਨੇ ਨੂੰ ਭੇਜ ਕੇ ਖਰਾ ਸੌਦਾ ਲੈਣ ਦੇ ਵਾਸਤੇ ਭੇਜਿਆ ਸੀ। ਉਹ ਧਰਤੀ ਹੈ ਜੀ ਪਟਨੇ ਦੀ। ਬੜੇ ਸ਼ਰਧਾਲੂ ਗੁਰੂ ਪਾਤਸ਼ਾਹ ਜੀ ਦੇ ਉਤੋਂ ਆਪਾ ਵਾਰਨ ਵਾਲੇ ਸਿੱਖ। ਇੱਥੇ ਇੱਕ ਗੱਲ ਬੜੀ ਹੋਰ ਸਮਝਣ ਵਾਲੀ ਹੈ। ਮਹਾਰਾਜ ਜੀ ਦਾ ਪਰਿਵਾਰ ਨਾਲ ਸੀ। ਜਦੋਂ ਸਤਿਗੁਰੂ ਪ੍ਰਚਾਰ ਦੌਰੇ ਤੇ ਗਏ, ਪਤਾ ਲੱਗਾ ਘਰ ਦੇ ਵਿੱਚ ਸੰਤਾਨ ਨੇ ਜਨਮ ਲੈਣਾ, ਤੇ ਮਹਾਰਾਜ ਨੇ ਪਰਿਵਾਰ ਨੂੰ ਪਟਨੇ ਛੱਡਿਆ ਤੇ ਮਹਾਰਾਜ ਅੱਗੇ ਅਸਾਮ ਵੱਲ ਤੁਰ ਗਏ। ਗੁਰੂ ਤੇਗ ਬਹਾਦਰ ਸਾਹਿਬ ਤੇਤੀ ਸਾਲ ਦੇ ਬਾਅਦ ਘਰ ਦੇ ਵਿੱਚ ਸੰਤਾਨ ਦਾ ਜਨਮ ਹੋਣਾ ਹੈ ਤੇ ਗੁਰੂ ਤੇਗ ਬਹਾਦਰ ਸਾਹਿਬ ਉੱਥੇ ਮੌਜੂਦ ਨਹੀਂ ਸਨ। ਸਤਿਗੁਰੂ ਅਸਾਮ ਦੀ ਧਰਤੀ ਤੇ ਨੇ। ਇੱਥੋਂ ਚਿੱਠੀ ਗਈ, ਘਰ ਦੇ ਵਿੱਚ ਪੁੱਤਰ ਦਾ ਜਨਮ ਹੋਇਆ। ਵਾਪਸ ਹੁਕਮਨਾਮਾ ਆਇਆ, ਪੁੱਤਰ ਦਾ ਜਿਹੜਾ ਨਾਮ ਹੈ ਉਹ ਗੋਬਿੰਦ ਰਾਏ ਰੱਖਿਆ ਜਾਏ। ਅੱਗੇ ਸਤਿਗੁਰੂ ਪਾਤਸ਼ਾਹ ਜੀ ਦਾ ਬਚਪਨ ਸ਼ੁਰੂ ਹੋਇਆ ਪਟਨੇ ਦੀ ਧਰਤੀ ਤੇ। ਇਤਿਹਾਸ ਕਹਿੰਦਾ ਇੱਕ ਤੱਥ ਸਾਹਮਣੇ ਆਇਆ। ਇੱਕ ਦਿਨ ਸ਼ਾਮਾਂ ਪਈਆਂ, ਦੋ ਸਿਪਾਹੀ ਮਾਤਾ ਗੁਜਰੀ ਦੇ ਦਰਵਾਜ਼ੇ ਤੇ ਆ ਕੇ ਖੜੇ ਹੋਏ। ਉਹਨਾਂ ਦਰਵਾਜ਼ਾ ਖੜਕਾਇਆ, ਮਾਤ ਗੁਜਰੀ ਨੇ ਦਰਵਾਜ਼ਾ ਖੋਲ੍ਹਿਆ, ਪੁੱਛਿਆ ਵੀ ਕੀ ਹੋਇਆ? ਕਹਿੰਦੇ ਤੁਹਾਡੇ ਪੁੱਤਰ ਦੀ ਸ਼ਿਕਾਇਤ ਹੈ। ਉਮਰ ਪੰਜ ਸਾਲ। ਤੁਹਾਡੇ ਪੁੱਤਰ ਦੀ ਸ਼ਿਕਾਇਤ ਆਈ ਹੈ।
ਮਾਂ ਗੁਜਰੀ ਨੇ ਪੁੱਛਿਆ, ਕੀ ਸ਼ਿਕਾਇਤ ਆਈ ਹੈ? ਸ਼ਿਕਾਇਤ ਇਹ ਹੈ, ਜਦੋਂ ਕਿਤੇ ਨਵਾਬ ਦੀ ਸਵਾਰੀ ਗਲੀਆਂ ਦੇ ਵਿੱਚੋਂ ਲੰਘਦੀ ਹੈ, ਅਸੂਲ ਇਹ ਹੈ ਜਿਹੜਾ ਗਲੀ ਦੇ ਵਿੱਚ ਖੜਾ ਹੋਵੇ ਉਹਨੂੰ ਸਿਰ ਝੁਕਾਉਣਾ ਪੈਂਦਾ ਹੈ, ਜਿਹੜਾ ਬੈਠਾ ਹੋਵੇ ਉਹਨੂੰ ਖੜਾ ਹੋਣਾ ਪੈਂਦਾ ਹੈ, ਉਹਨੂੰ ਸਤਿਕਾਰ ਦੇਣਾ ਪੈਂਦਾ ਹੈ, ਉਹਨੂੰ ਅਦਬ ਦੇਣਾ ਪੈਂਦਾ ਹੈ। ਇਹ ਆਪ ਸਿਰ ਨਹੀਂ ਝੁਕਾਉਂਦੇ, ਜਿਹੜੇ ਬੱਚੇ ਇਹਨਾਂ ਦੇ ਨਾਲ ਖੇਡਦੇ ਉਹਨਾਂ ਉਹਨਾਂ ਨੂੰ ਵੀ ਮਨਾ ਕਰ ਦਿੱਤਾ। ਪਰਿਵਾਰ ਚਿੰਤਾ ਦੇ ਵਿੱਚ ਸੀ। ਉਹਦਾ ਇੱਕ ਕਾਰਨ ਹੈ, ਮੈਂ ਇਹ ਬੇਨਤੀ ਪਹਿਲਾਂ ਵੀ ਸਾਂਝੀ ਕੀਤੀ ਸੀ। ਕਾਰਨ ਕੀ ਹੈ, ਪਰਿਵਾਰ ਨੂੰ ਇਸ ਗੱਲ ਦੀ ਚਿੰਤਾ ਕਿਉਂ ਹੈ? ਔਰੰਗਜ਼ੇਬ ਦਾ ਸਮਾਂ ਹੈ। ਕਲਕੱਤੇ ਦੇ ਵਿੱਚ ਕੁਝ ਬੱਚੇ ਨਾ ਆਪਸ ਦੇ ਵਿੱਚ ਖੇਡ ਖੇਡਦੇ ਸੀ। ਉਸ ਖੇਡ ਦਾ ਨਾਂ ਜਿਹੜਾ ਸੀ ਨਾ, ਉਹ ਸੀ ਰਾਜਾ ਚੋਰ। ਹੁਣ ਆਮ ਤੌਰ ਤੇ ਬੱਚਿਆਂ ਨੇ ਖੇਡ ਖੇਡਣੀ ਤੇ ਖੇਡ ਦਾ ਨਾਂ ਰੱਖਿਆ ਸੀ ਰਾਜਾ ਚੋਰ। ਰਾਜੇ ਨੇ ਚੋਰੀ ਕਰਨੀ ਤੇ ਪਰਜਾ ਨੂੰ ਫੜ ਕੇ ਉਹਨੂੰ ਸਜ਼ਾ ਲਾਉਣੀ। ਥੋੜੀ ਨਾ ਈਕੋ ਘੱਟ ਕਰ ਦਿਓ। ਪਰਜਾ ਨੇ ਫੜ ਕੇ ਉਹਨੂੰ ਸਜ਼ਾ ਲਾਉਣੀ। ਇਸ ਗੱਲ ਦਾ ਪਤਾ ਔਰੰਗਜ਼ੇਬ ਨੂੰ ਲੱਗਦਾ ਹੈ ਤੇ ਔਰੰਗਜ਼ੇਬ ਨੇ ਉਹਨਾਂ ਬੱਚਿਆਂ ਨੂੰ ਬੁਲਾ ਕੇ ਉਹਨਾਂ ਦੀਆਂ ਅੱਖਾਂ ਕਢਵਾ ਦਿੱਤੀਆਂ। ਮੇਰੇ ਰਾਜ ਦੇ ਵਿੱਚ ਕੋਈ ਇਹ ਗੱਲ ਕਵੇ ਵੀ ਰਾਜਾ ਚੋਰ ਹੋ ਗਿਆ, ਇਹ ਗੱਲ ਕਿਵੇਂ? ਇਸ ਗੱਲ ਦੀ ਪਰਿਵਾਰ ਨੂੰ ਚਿੰਤਾ ਹੋਈ। ਮਾਤ ਗੁਜਰੀ ਜੀ ਵੱਲੋਂ ਚਿੱਠੀ ਲਿਖ ਕੇ ਭੇਜੀ। ਉਹ ਚਿੱਠੀਆਂ ਹਜੇ ਵੀ ਪਟਨਾ ਸਾਹਿਬ ਦੀ ਧਰਤੀ ਤੇ ਸਾਂਭੀਆਂ ਹੋਈਆਂ ਨੇ ਜੀ। ਉਹ ਚਿੱਠੀ ਮਾਤ ਗੁਜਰੀ ਨੇ ਗੁਰੂ ਤੇਗ ਬਹਾਦਰ ਸਾਹਿਬ ਵੱਲ ਭੇਜੀ, ਇਹ ਚਿੰਤਾ ਹੈ। ਗੁਰੂ ਤੇਗ ਬਹਾਦਰ ਸਾਹਿਬ ਨੇ ਜਵਾਬ ਬੜੇ ਕਮਾਲ ਦਾ ਦਿੱਤਾ। ਗੁਰੂ ਤੇਗ ਬਹਾਦਰ ਸਾਹਿਬ ਨੇ ਵਾਪਸ ਜਿਹੜਾ ਹੁਕਮ ਭੇਜਿਆ ਨਾ ਜੀ, ਉਹਦੇ ਵਿੱਚ ਲਿਖਿਆ ਸੀ, ਗੋਬਿੰਦ ਜੋ ਕੀਆ ਸੋ ਭਲਾ ਕੀਆ, ਕੁਝ ਮਾੜਾ ਨਹੀਂ ਕੀਤਾ ਮੇਰੇ ਪੁੱਤਰ ਨੇ, ਕੋਈ ਘਬਰਾਉਣ ਦੀ ਲੋੜ ਨਹੀਂ। ਹੁਣ ਤੋਂ ਬਾਅਦ ਜੇ ਕਿਤੇ ਕੋਈ ਉਲਾਮਾ ਲੈ ਕੇ ਆਵੇ ਨਾ, ਇੱਕ ਗੱਲ ਜ਼ਰੂਰ ਚੇਤਾ ਰੱਖਿਓ, ਭੁੱਲ ਭੁਲੇਖੇ ਘਰ ਦੇ ਵਿੱਚ ਆਵੇ, ਮੇਰਾ ਪੁੱਤਰ ਬਚਪਨ ਦੇ ਵਿੱਚ ਹੈ, ਮੰਜੇ ਤੇ ਪਿਆ ਹੋਵੇ, ਤੂੰ ਮੇਰੇ ਪੁੱਤਰ ਦੇ ਸਰਾਣੇ ਨਾ ਬੈਠੇ। ਸਾਹਿਬ ਪਾਤਸ਼ਾਹ ਜੀ ਦਾ ਬਚਪਨ ਪਟਨੇ ਦੀ ਧਰਤੀ ਤੇ ਗੁਜ਼ਰਦਾ ਹੈ। ਮੈਂ ਜਿਹੜੀ ਬੇਨਤੀ ਕਰ ਰਿਹਾ ਸੀ, ਸਤਿਗੁਰੂ ਪਾਤਸ਼ਾਹ ਜੀ ਦੇ ਜੀਵਨ ਨੂੰ ਜਿਸ ਨਜ਼ਰੀਏ ਤੋਂ ਵੇਖੀਏ, ਇਹ ਤੇ ਬਚਪਨ ਹੈ, ਜਿਸ ਵੀ ਅੱਖ ਤੋਂ ਵੇਖੀਏ, ਜਿਹੜੇ ਵੀ ਨਜ਼ਰੀਏ ਤੋਂ ਵੇਖੀਏ, ਉਥੋਂ ਸਾਨੂੰ ਇਹ ਸਾਨੂੰ ਇਹ ਕਹਿਣਾ ਪਏਗਾ, ਇਹ ਲਫ਼ਜ਼ ਜ਼ੁਬਾਨ ਤੋਂ ਕਹਿਣਾ ਪਏਗਾ ਵੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਤੇਰੇ ਵਰਗਾ ਦੁਨੀਆ ਦੇ ਵਿੱਚ ਨਹੀਂ। ਮੈਂ ਜਿਹੜੀ ਬੇਨਤੀ ਦੋ ਚਾਰ ਗੱਲਾਂ ਜਿਹੜੀ ਉਹਨੂੰ ਮੈਂ ਅੱਗੇ ਦੁਹਰਾਵਾਂਗਾ, ਜਿਹੜੀਆਂ ਗੱਲਾਂ ਮੈਂ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਜੀ ਦੀ ਕਲਮ।
ਜਦੋਂ ਉਹਨਾਂ ਦੀ ਕਲਮ ਦੀ ਗੱਲ ਕਰੀਏ ਤੇ ਇੱਡੀ ਮਹਾਨ, ਕਈ ਵਾਰ ਜਿਹੜੀਆਂ ਚੀਜ਼ਾਂ ਤਲਵਾਰ ਨਹੀਂ ਕਰ ਪਾਉਂਦੀ, ਜਿਹੜੇ ਕੰਮ ਤਲਵਾਰ ਨਹੀਂ ਕਰ ਪਾਉਂਦੀ, ਉਹ ਚੀਜ਼ਾਂ ਕਲਮ ਕਰ ਜਾਂਦੀ। ਤੁਸੀਂ ਵੇਖੋ, ਦੀਨਾ ਕਾਂਗੜ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਜੀ ਬੈਠੇ ਨੇ। ਉੱਥੇ ਬਹਿ ਕੇ ਮਹਾਰਾਜ ਨੇ ਕਾਗਜ਼ ਦੀ ਹਿੱਕ ਤੇ ਕੁਝ ਬੋਲ ਲਿਖੇ, ਜਿਹਨੂੰ ਅਸੀਂ ਜਫਰਨਾਮਾ ਕਹਿੰਦੇ ਹਾਂ। ਉਹ ਬੋਲ ਲਿਖੇ, ਉਹ ਬੋਲ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਗਏ। ਔਰੰਗਜ਼ੇਬ ਕੋਈ ਆਮ ਬੰਦਾ ਨਹੀਂ ਹੈ। ਜੇ ਪਿਛੋਕੜ ਦੇ ਵਿੱਚ ਜਾਓ, ਇਹ ਉਹ ਬੰਦਾ ਜਿਹਨੇ ਰਾਜ ਭਾਗ ਤੇ ਬੈਠਣ ਦੇ ਵਾਸਤੇ ਪਿਤਾ ਦਾ ਕਤਲ ਕੀਤਾ, ਭਰਾ ਦਾ ਕਤਲ ਕੀਤਾ, ਪਰਿਵਾਰ ਨੂੰ। ਕਿੰਨਾ ਪੱਥਰ ਦਿਲ ਇਨਸਾਨ ਹੋਏਗਾ ਜੀ। ਇੱਥੇ ਸਾਰੀ ਜ਼ਿੰਦਗੀ ਬੰਦਾ ਪਰਿਵਾਰ ਦੇ ਵਾਸਤੇ ਮਰਦਾ ਹੈ, ਇੱਕ ਉਹ ਬੰਦਾ ਜਿਹੜਾ ਰਾਜ ਗੱਦੀ ਤੇ ਬੈਠਣ ਦੇ ਵਾਸਤੇ ਪਰਿਵਾਰ ਨੂੰ ਮਾਰ ਦਿੰਦਾ ਹੈ। ਈਦ ਦੇ ਦਿਨ ਮੁਸਲਮਾਨ ਵੀਰ ਕਿਤੇ ਦੁਸ਼ਮਣ ਵੀ ਹੋਵੇ, ਉਹਨੂੰ ਵੀ ਆਪਣੇ ਗਲ ਦੇ ਨਾਲ ਲਾ ਲੈਂਦੇ ਨੇ। ਈਦ ਦੇ ਦਿਨ ਇਹਦਾ ਪਿਤਾ ਕੈਦ ਦੇ ਵਿੱਚ ਹੈ, ਦਸਤਰੀ ਦੇ ਵਿੱਚ ਇੱਕ ਤੋਹਫਾ ਭੇਜਿਆ ਪਿਤਾ ਦੇ ਵਾਸਤੇ। ਪਿਤਾ ਨੇ ਸੋਚਿਆ ਵੀ ਸ਼ਾਇਦ ਦਿਲ ਪਿਘਲ ਗਿਆ ਹੋਵੇਗਾ, ਤੋਹਫਾ ਭੇਜਿਆ, ਤੋਹਫਾ ਦੇ ਉੱਪਰੋਂ ਕੱਪੜਾ ਉਤਾਰਿਆ ਤੇ ਭਰਾ ਦਾ ਕੱਟਿਆ ਹੋਇਆ ਸੀਸ ਭੇਜਿਆ ਸੀ। ਔਰੰਗਜ਼ੇਬ ਇੰਨਾ ਪੱਥਰ ਦਿਲ ਇਨਸਾਨ, ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਕਲਮ ਚਲੀ। ਦੇਖੋ, ਮੇਰੇ ਕੋਲ ਸਮਾਂ ਨਹੀਂ, ਮੈਂ ਇੱਕ ਬੇਨਤੀ ਜ਼ਰੂਰ ਕਰਾਂਗਾ, ਠੀਕ ਹੈ, ਉਹ ਜ਼ਫਰਨਾਮਾ ਭਾਵੇਂ ਫਾਰਸੀ ਦੇ ਵਿੱਚ, ਹਰ ਸਿੱਖ ਨੂੰ ਉਹਦਾ ਤਰਜਮਾ ਜ਼ਰੂਰ ਪੜ੍ਹਨਾ ਚਾਹੀਦਾ ਜੀ, ਜ਼ਰੂਰ ਪੜ੍ਹਨਾ ਚਾਹੀਦਾ। ਸਾਨੂੰ ਫਾਰਸੀ ਨਹੀਂ ਆਉਂਦੀ, ਉਹਦਾ ਪੰਜਾਬੀ ਅਨੁਵਾਦ ਜ਼ਰੂਰ ਪੜ੍ਹਨਾ ਚਾਹੀਦਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਜਿਨ੍ਹਾਂ ਦੇ ਚਾਰ ਪੁੱਤਰ ਸ਼ਹੀਦ ਹੋ ਗਏ, ਤੇ ਉਹ ਜ਼ਫਰਨਾਮੇ ਦੀ ਸ਼ੁਰੂਆਤ ਇੱਥੋਂ ਕਰਦੇ, ਕੀ ਹੋਇਆ, ਕੀ ਹੋਇਆ? ਜੇ ਤੁਸੀਂ ਸਾਰੇ ਗਿੱਦੜਾਂ ਨੇ ਮਿਲ ਕੇ ਮੇਰੇ ਚਾਰ ਪੁੱਤਰਾਂ ਨੂੰ ਸ਼ਹੀਦ ਕਰ ਦਿੱਤਾ ਹੈ, ਮੈਂ ਇਹੋ ਜਿਹਾ ਖਾਲਸਾ ਤਿਆਰ ਕਰਾਂਗਾ, ਇਹੋ ਜਿਹੇ ਸਿੱਖ ਤਿਆਰ ਕਰਾਂਗਾ, ਤੇਰੇ ਘੋੜੇ ਦੇ ਪੈਰਾਂ ਦੇ ਥੱਲੇ ਅੱਗ ਬਾਲ ਕੇ ਰੱਖ ਦਵਾਂਗਾ। ਇਹ ਕਲਮ ਦੀ ਤਾਕਤ ਹੈ। ਜਿਹੜਾ ਔਰੰਗਜ਼ੇਬ ਭਰਾ ਦਾ ਕਤਲ ਕਰਨ ਲੱਗਿਆ ਨਹੀਂ ਡਰਿਆ, ਜਿਹੜਾ ਔਰੰਗਜ਼ੇਬ ਪਿਤਾ ਨੂੰ ਮਾਰਨ ਲੱਗਿਆ ਨਹੀਂ ਡਰਿਆ, ਉਹ ਕਿਹੋ ਜਿਹੇ ਬੋਲ ਹੋਣਗੇ ਜਿਹੋ ਜਿਹੇ ਬੋਲਾਂ ਨੂੰ ਪੜ੍ਹਨ ਤੋਂ ਬਾਅਦ ਔਰੰਗਜ਼ੇਬ ਵਰਗਾ ਮਹਾਨ ਜਰਨੈਲ ਆਪਣੇ ਆਪ ਨੂੰ ਕਹਿਣ ਵਾਲਾ ਮੰਜੇ ਤੋਂ ਨਹੀਂ ਉੱਠ ਪਾਇਆ।
ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਕਲਮ ਹੈ। ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਜਰਨੈਲ ਦਾ ਰੂਪ ਵੇਖੀਏ, ਸਤਿਗੁਰੂ ਪਾਤਸ਼ਾਹ ਜੀ ਨੇ ਚੌਦਾਂ ਜੰਗਾਂ ਆਪਣੇ ਜੀਵਨ ਦੇ ਵਿੱਚ ਕੀਤੀਆਂ ਨੇ, ਇੱਕ ਵੀ ਜੰਗ ਦੀ ਸ਼ੁਰੂਆਤ ਨਹੀਂ, ਹਾਰੀ ਵੀ ਇੱਕ ਵੀ ਜੰਗ ਨਹੀਂ, ਸਾਰੀਆਂ ਜਿੱਤੀਆਂ ਨੇ, ਸ਼ੁਰੂਆਤ ਕਿਸੇ ਦੀ ਨਹੀਂ ਕੀਤੀ। ਇਤਿਹਾਸ ਦਾ ਬੜਾ ਕਮਾਲ ਦਾ ਤੱਥ। ਸਿੱਖਾਂ ਨੇ ਮਹਾਰਾਜ ਨੂੰ ਸਵਾਲ ਕੀਤਾ, ਸਤਿਗੁਰੂ ਜੰਗਾਂ ਦਾ ਨਾ ਇੱਕ ਅਸੂਲ ਹੁੰਦਾ ਹੈ। ਮਹਾਰਾਜ ਕਹਿੰਦੇ ਕੀ? ਕਹਿੰਦੇ ਮੁਗਲ ਜਦੋਂ ਜੰਗ ਕਰਦੇ ਆ, ਜਿਨ੍ਹਾਂ ਦੇ ਨਾਲ ਜੰਗ ਕਰਦੇ ਆ ਨਾ, ਉਹਨਾਂ ਦਾ ਧਨ ਵੀ ਲੁੱਟਦੇ ਆ, ਉਹਨਾਂ ਦੀ ਇੱਜ਼ਤ ਵੀ ਲੁੱਟਦੇ ਆ। ਜਿਨ੍ਹਾਂ ਦੇ ਨਾਲ ਜੰਗ ਹੁੰਦੀ ਹੈ ਉਹਨਾਂ ਦੇ ਘਰ-ਬਾਰ ਵੀ ਲੁੱਟਦੇ ਆ, ਉਹਨਾਂ ਦੀ ਪੱਤ ਵੀ ਲੁੱਟਦੇ ਆ, ਘਰੋਂ ਉਹਨਾਂ ਦੀਆਂ ਧੀਆਂ ਨੂੰ ਚੁੱਕ ਕੇ ਲੈ ਜਾਂਦੇ ਆ। ਮਹਾਰਾਜ ਸਾਨੂੰ ਇਜਾਜ਼ਤ ਕਿਉਂ ਨਹੀਂ? ਮਹਾਰਾਜ ਨੇ ਜਵਾਬ ਬੜੇ ਕਮਾਲ ਦਾ ਦਿੱਤਾ, ਸਿੱਖੋ ਮੈਂ ਆਪਣੇ ਪੰਥ ਨੂੰ ਬਹੁਤ ਉੱਚਾ ਲੈ ਕੇ ਜਾਣਾ ਚਾਹੁੰਦਾ ਹਾਂ। ਕਈ ਵਾਰ ਨਾ ਮੇਰੇ ਕੋਲ ਨਾ ਸਮਾਂ ਬੜਾ ਘੱਟ ਹੈ, ਮੈਨੂੰ ਨਾ ਛਾਲਾਂ ਮਾਰਨੀਆਂ ਪੈ ਰਹੀਆਂ ਨੇ ਇੱਥੋਂ ਉੱਥੇ, ਇੱਥੋਂ ਉੱਥੇ। ਕਈ ਵਾਰ ਨਾ ਸਾਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਤਸਵੀਰ ਨੂੰ ਵੇਖਦੇ ਆ ਨਾ ਦੋ ਤਰੀਕੇ ਦੇ ਨਾਲ, ਇੱਕ ਤੇ ਅਗਿਆਨਤਾ ਵਸ, ਇੱਕ ਚਲਾਕੀ ਵਸ। ਦੋ ਚੀਜ਼ਾਂ ਜ਼ਰੂਰ, ਇੱਕ ਅਗਿਆਨਤਾ ਵਸ, ਇੱਕ ਚਲਾਕੀ ਵਸ। ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਕਿਸੇ ਮਜ਼ਹਬ ਦਾ ਦੁਸ਼ਮਣ ਠਹਿਰਾਇਆ ਜਾਂਦਾ ਹੈ, ਖਾਸ ਮਜ਼ਹਬ ਦਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਜਾਂ ਮੈਂ ਕਹਿ ਲਵਾਂ ਸਿੱਖੀ, ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਅੱਜ ਤੱਕ ਸਿੱਖੀ ਕਿਸੇ ਮਜ਼ਹਬ ਦੇ ਖਿਲਾਫ ਨਹੀਂ ਹੈ ਔਰ ਨਾ ਸਿੱਖੀ ਕਿਸੇ ਦਾ ਬੋਡੀਗਾਰਡ ਹੈ। ਦੋਵੇਂ ਚੀਜ਼ਾਂ ਨੂੰ ਫੜਿਓ ਜੀ, ਨਾ ਤੇ ਅਸੀਂ ਕਿਸੇ ਖਾਸ ਦੀ ਰੱਖਿਆ ਦੇ ਵਾਸਤੇ ਆ, ਨਾ ਅਸੀਂ ਕਿਸੇ ਦੇ ਖਿਲਾਫ ਆ। ਸਿਰਫ ਇੱਕੋ ਹੀ ਹੈ ਬਚਨ ਹੁਣੇ ਗੁਰੂ ਕੇ ਕੀਰਤਨੀਆ ਤੁਹਾਡੇ ਨਾਲ ਸਾਂਝਾ ਕਰ ਰਹੇ ਸੀ। ਕਾਰਨ ਕੀ ਹੈ? ਸਿਰਫ ਰੀਜ਼ਨ ਇੱਕੋ ਹੀ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਜੀਵਨ ਦਾ ਜਾਂ ਸਿੱਖੀ ਦਾ, ਵੀ ਜਦੋਂ ਵੀ ਲੜਨਾ ਜ਼ੁਲਮ ਦੇ ਖਿਲਾਫ ਲੜਨਾ, ਕੋਈ ਵੀ ਹੋਵੇ। ਕਿਉਂਕਿ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਹੁਣ ਇਹ ਗੱਲ ਜ਼ਰੂਰ ਇਸ ਸਮੇਂ ਦੇ ਵਿੱਚ ਚੱਲ ਰਹੀ ਹੈ, ਤੁਹਾਨੂੰ ਸ਼ਾਇਦ ਗੱਲ ਅਜੀਬ ਲੱਗੇ, ਪਰ ਮੈਂ ਗੁਰੂ ਘਰ ਦਾ ਚੌਕੀਦਾਰ ਹੋਣ ਦੇ ਨਾਤੇ ਬੇਨਤੀ ਜ਼ਰੂਰ ਕਰਾਂਗਾ, ਹੋ ਸਕਦਾ ਕਿਸੇ ਨੂੰ ਬੁਰੀ ਵੀ ਲੱਗੇ, ਮੈਨੂੰ ਉਸ ਗੱਲ ਨਾਲ ਕੋਈ ਨਾਰਾਜ਼ਗੀ ਨਹੀਂ। ਜਿਹੜੇ ਇਸ ਗੱਲ ਦਾ ਦਾਅਵਾ ਕਹਿੰਦੇ ਆ ਨਾ ਵੀ ਅਸੀਂ ਗੁਰੂ ਨਾਨਕ ਸਾਹਿਬ ਨੂੰ ਗੁਰੂ ਮੰਨਦੇ ਹਾਂ, ਗੁਰੂ ਗੋਬਿੰਦ ਸਿੰਘ ਨੂੰ ਗੁਰੂ ਨਹੀਂ ਮੰਨਦੇ, ਜਿਹੜੇ ਇਸ ਗੱਲ ਨੂੰ ਕਹਿੰਦੇ ਆ ਅਸੀਂ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਅਰਜਨ ਸਾਹਿਬ ਤੱਕ ਗੁਰੂ ਮੰਨਦੇ ਆ, ਅਗਲਿਆਂ ਨੂੰ ਅਸੀਂ ਗੁਰੂ ਨਹੀਂ ਮੰਨਦੇ, ਨਾ ਇਹੋ ਜਿਹੇ ਸਿੱਖ ਪ੍ਰਵਾਨ ਤੇ ਨਾ ਇਹੋ ਜਿਹੀ ਸਿੱਖਾਂ ਦੀ ਸਿੱਖੀ ਪ੍ਰਵਾਨ।
ਦੁਨੀਆ ਦੀ ਕੋਈ ਤਾਕਤ ਨਹੀਂ ਹੈ ਜਿਹੜੀ ਗੁਰੂ ਨਾਨਕ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਵੱਖ ਕਰ ਸਕੇ। ਮੈਂ ਤਾਂ ਕਹਿ ਰਿਹਾ, ਦੋ ਰੀਜ਼ਨ ਹੋ ਸਕਦੇ। ਜਿਹੜੇ ਲੋਕ ਇਹ ਗੱਲ ਕਹਿ ਰਹੇ ਆ ਵੀ ਗੁਰੂ ਨਾਨਕ ਤੇ ਗੁਰੂ ਗੋਬਿੰਦ ਸਿੰਘ ਵੱਖਰੇ ਆ, ਜਾਂ ਤੇ ਉਹਨਾਂ ਨੂੰ ਗਿਆਨ ਨਹੀਂ ਹੈ, ਜਾਂ ਤੇ ਉਹਨਾਂ ਨੂੰ ਸਮਝ ਨਹੀਂ ਹੈ ਇਸ ਗੱਲ ਦੀ। ਜੇ ਸਮਝ ਹੈ ਤੇ ਸੋਚ ਦੇ ਵਿੱਚ ਕਿਤੇ ਨਾ ਕਿਤੇ ਫਰਕ ਹੈ। ਉਹ ਤਾਂ ਕਰਕੇ ਗੱਲ ਕਹਿ ਰਹੇ ਆ। ਗੁਰੂ ਨਾਨਕ ਸਾਹਿਬ ਨੂੰ ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਗੁਰੂ ਨਾਨਕ ਸਾਹਿਬ ਸ਼ਾਂਤੀ ਦੇ, ਬਿਲਕੁਲ ਸ਼ਾਂਤੀ ਦੇ ਦੂਤ ਸਨ, ਤੇ ਗੁਰੂ ਗੋਬਿੰਦ ਸਿੰਘ ਨੂੰ ਕਿਵੇਂ ਕਹਿ ਸਕਦੇ ਹੋ ਵੀ ਉਹ ਕਿਸੇ ਦੇ ਖਿਲਾਫ ਸਨ? ਗੁਰੂ ਨਾਨਕ ਸਾਹਿਬ ਦੀ ਬਾਣੀ ਪੜ੍ਹੋ ਨਾ, ਪੜ੍ਹੋ ਨਾ ਬਾਬਰ ਬਾਣੀ। ਕੋਟੀ ਹੂੰ ਪੀਰ ਵਰਜ ਰਹਾ ਹੈ ਜਾਂ ਮੀਰ ਸੁਣਿਆ ਧਾਇਆ। ਵੀ ਜਦੋਂ ਬਾਬਰ ਚੜ੍ਹ ਕੇ ਆਇਆ ਤੇ ਬਾਬਾ ਕੀ ਕਹਿੰਦੇ ਵੀ ਤੁਸੀਂ ਕੀ ਕਰਦੇ ਹੋ, ਤੁਸੀਂ ਤਲਵਾਰਾਂ ਨਹੀਂ ਚੁੱਕੀਆਂ, ਕਿਉਂ ਨਹੀਂ ਚੁੱਕੀਆਂ? ਗੁਰੂ ਨਾਨਕ ਸਾਹਿਬ ਉਹਨਾਂ ਨੂੰ ਸਵਾਲ ਕਰ ਰਹੇ ਆ, ਤੁਸੀਂ ਤਲਵਾਰਾਂ ਕਿਉਂ ਨਹੀਂ ਚੁੱਕੀਆਂ, ਤੁਸੀਂ ਕਿਉਂ ਨਹੀਂ ਲੜੇ? ਉਹ ਕਹਿੰਦੇ ਵੀ ਸਾਡੇ ਕੋਲ ਧੂਣੀਆਂ ਤਪਾਉਣ ਵਾਲੇ ਹੈਗੇ। ਬਾਬਾ ਕਹਿੰਦੇ ਫਿਰ ਆਜੋ ਧੂਣੀਆਂ ਵਾਲੇ, ਕੋਈ ਮੁਗਲ ਨਾ ਹੋਆ ਅੰਧਾ, ਕਿੰਨੇ ਨਾ ਪਰਚਾ। ਇਹ ਗੁਰੂ ਨਾਨਕ ਸਾਹਿਬ ਕਹਿ ਰਹੇ ਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਜਿਹੜੀ ਹੱਥ ਦੇ ਵਿੱਚ ਫੜੀ ਹੋਈ ਤਲਵਾਰ ਹੈ ਨਾ, ਜਿਹਨੂੰ ਅਸੀਂ ਅਦਬ ਸਤਿਕਾਰ ਦੇ ਨਾਲ ਕਿਰਪਾਨ ਕਹਿੰਦੇ ਆ, ਉਹ ਜ਼ੁਲਮ ਦੇ ਖਿਲਾਫ ਹੈ। ਗੁਰੂ ਗੋਬਿੰਦ ਸਿੰਘ ਜੀ ਦੀ ਮੈਂ ਉਹ ਉਦਾਹਰਣ ਜਦੋਂ ਆਪਾਂ ਸ਼ਹੀਦੀ ਦਿਹਾੜਾਂ ਦੇ ਵਿੱਚ ਸਫਰੇ ਸ਼ਹਾਦਤ ਦੀ ਗੱਲ ਕੀਤੀ ਸੀ, ਉਦੋਂ ਵੀ ਇਹ ਗੱਲ ਸਾਂਝੀ ਕੀਤੀ ਸੀ। ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਹੱਥ ਦੇ ਵਿੱਚ ਫੜੀ ਹੋਈ ਜਿਹੜੀ ਤਲਵਾਰ ਹੈ, ਜਿਹੜੀ ਕਿਰਪਾਨ ਹੈ, ਉਹ ਇਸ ਤਰੀਕੇ ਦੇ ਨਾਲ ਹੈ ਜਿਵੇਂ ਡਾਕਟਰ ਦੇ ਹੱਥ ਦੇ ਵਿੱਚ ਫੜੇ ਹੋਏ ਤੇਜ਼ ਧਾਰ ਹਥਿਆਰ। ਡਰ ਲੱਗਦਾ? ਮੰਨ ਲਓ ਸਾਡੇ ਸਰੀਰ ਤੇ ਜ਼ਖਮ ਹੋਵੇ ਤੇ ਆਪਰੇਸ਼ਨ ਕਰਦਾ, ਅਸੀਂ ਕਹਿੰਦੇ ਵੀ ਨਹੀਂ ਜੀ ਹੁਣ ਆਪਰੇਸ਼ਨ ਕਰਨਾ ਪੈਣਾ, ਤੇ ਡਾਕਟਰ ਆਪਣੇ ਹਥਿਆਰ ਲੈ ਕੇ ਆਉਂਦਾ, ਕੈਂਚੀ ਵਗੈਰਾ ਸਾਰਾ ਕੁਝ ਲੈ ਕੇ ਆਉਂਦਾ, ਉਹਨੂੰ ਵੇਖ ਕੇ ਡਰ ਲੱਗਿਆ ਕਦੇ? ਨਹੀਂ ਨਾ ਲੱਗਦਾ। ਕਿਉਂ? ਕਿਉਂਕਿ ਜਦੋਂ ਇਹ ਚਲਾਏਗਾ, ਇਹਨੇ ਸਰੀਰ ਦੇ ਵਿੱਚੋਂ ਜਿਹੜੀ ਖਰਾਬ ਚੀਜ਼ ਹੈ ਉਹ ਕੱਢ ਕੇ ਬਾਹਰ ਮਾਰਨੀ ਹੈ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਕਿਰਪਾਨ ਚਲਾਈ, ਜਦੋਂ ਸਿੱਖ ਦੀ ਕਿਰਪਾਨ ਉੱਠੀ, ਉਹਨੂੰ ਵੇਖ ਕੇ ਡਰ ਨਹੀਂ ਲੱਗਦਾ। ਦੋ ਤਾਕਤਾਂ ਵੇਖੋ ਨਾ, ਇੱਕ ਤਾਕਤ ਔਰੰਗਜ਼ੇਬ ਕੋਲ ਆਈ ਤੇ ਔਰੰਗਜ਼ੇਬ ਹੱਥ ਦੇ ਵਿੱਚ ਤਲਵਾਰ ਫੜ ਕੇ ਕਹਿੰਦਾ ਮੈਂ ਸਾਰਿਆਂ ਨੂੰ ਮੁਸਲਮਾਨ ਬਣਾ ਦੇਣਾ, ਜਿਹੜਾ ਮੇਰੇ ਸਾਹਮਣੇ ਆਏਗਾ ਮੈਂ ਸਾਰਿਆਂ ਨੂੰ ਖਤਮ ਕਰ ਦੇਣਾ। ਤੇ ਦੂਜੇ ਪਾਸੇ ਗੁਰੂ ਤੇਗ ਬਹਾਦਰ ਸਾਹਿਬ ਖੜੇ ਆ, ਕਹਿੰਦੇ ਵੀ ਮੈਂ ਖੜਾ ਹਾਂ ਤੇ ਤੂੰ ਕਰਕੇ ਵਿਖਾ। ਜਿਨ੍ਹਾਂ ਨੂੰ ਸਿੱਖ ਦੇ ਗਲ ਦੇ ਵਿੱਚ ਪਾਈ ਹੋਈ ਕਿਰਪਾਨ ਅੱਜ ਬੜੀ ਦਿੱਕਤ ਹੋ ਰਹੀ ਹੈ।
ਤੇ ਮੈਂ ਤੁਹਾਨੂੰ ਵੀ ਇਹ ਬੇਨਤੀ ਕਰਦਾ, ਦਿਓ ਦਿੱਕਤ, ਵੱਡੀਆਂ ਪਾਓ ਉੱਪਰੋਂ ਦੀ, ਮਾਣ ਹੈ ਸਾਡਾ। ਲੁਕਾਈਏ ਕਿਉਂ, ਕਿਉਂ ਲੁਕਾ ਕੇ ਰੱਖੀ ਹੈ ਜੀ? ਕਈਆਂ ਨੇ ਗਲ ਦੇ ਵਿੱਚ ਛੋਟੀ ਪਾਈ ਹੈ, ਇੱਥੇ ਗਲ ਦੇ ਵਿੱਚ ਲਟਕਾਈ ਹੋਈ ਹੈ, ਡੋਰੀ ਵਾਲੀ ਪਾਈ ਹੈ। ਇਹ ਸਾਡਾ ਮਾਣ ਹੈ। ਕੋਈ ਇੱਕ ਇੰਚ ਵੀ ਲੈ ਕੇ ਦੂਜਾ ਕੋਈ ਤੁਰਿਆ ਫਿਰੇ ਨਾ, ਪੁਲਿਸ ਵਾਲੇ ਫੜ ਲੈਂਦੇ, ਤੂੰ ਕੀ ਚੁੱਕਿਆ ਏ, ਤੂੰ ਕਾਹਦੇ ਵਾਸਤੇ ਚੁੱਕਿਆ? ਤੇ ਤੁਹਾਨੂੰ ਤੇ ਸਰਕਾਰ ਨੇ ਅਧਿਕਾਰ ਦਿੱਤਾ, ਸਰਕਾਰ ਨੇ ਅਧਿਕਾਰ ਦਿੱਤਾ, ਮਾਣ ਦਿੱਤਾ, ਪਾਇਆ ਕਰੋ, ਤੇ ਸਾਨੂੰ ਲੁਕਾਉਣ ਦੀ ਕੀ ਲੋੜ ਹੈ? ਇਹ ਬੜੀਆਂ ਸਾਰੀਆਂ ਚੀਜ਼ਾਂ ਨੇ ਸਾਧ ਸੰਗਤ, ਕੱਲਾ ਵਧਾਈਆਂ ਦੇ ਨਾਲ ਨਹੀਂ ਸਰਨਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਗੁਰਪਾਵ ਗੁਰਪੁਰਬ ਆ ਗਿਆ ਜੀ, ਤੁਹਾਨੂੰ ਵੀ ਵਧਾਈਆਂ, ਸਾਨੂੰ ਵੀ ਵਧਾਈਆਂ। ਇਹਦੇ ਨਾਲ ਨਹੀਂ ਸਰਨਾ, ਬੜਾ ਕੁਝ ਵੇਖਣਾ ਪਏਗਾ, ਬੜਾ ਕੁਝ ਘੋਖਣਾ ਪਏਗਾ, ਅੰਦਰ ਝਾਤੀ ਮਾਰਨੀ ਪਏਗੀ, ਸਮਝਣਾ ਪਏਗਾ। ਜੇ ਕਿਤੇ ਸਾਨੂੰ ਗੁਰੂ ਗੋਬਿੰਦ ਸਿੰਘ ਮਿਲ ਕੇ ਚਾਰ ਸਵਾਲ ਕਰ ਲਏ, ਚਾਰ ਗੱਲਾਂ ਪੁੱਛ ਲਏ, ਤੇ ਜਵਾਬ ਕਿੱਥੋਂ ਲਵਾਂਗੇ? ਬੜਾ ਕੁਝ ਹੈ। ਮੈਂ ਜਿਹੜੀ ਬੇਨਤੀ ਕਰਦਾ, ਉਹਦੇ ਵਰਗੀ ਕਲਮ ਕਿਸੇ ਦੀ ਨਹੀਂ, ਉਹਦੇ ਵਰਗੀ ਤਲਵਾਰ ਕਿਸੇ ਦੀ ਨਹੀਂ, ਉਹਦੇ ਵਰਗਾ ਤੀਰ ਅੰਦਾਜ਼ ਕੋਈ ਨਹੀਂ। ਅਨੰਦਪੁਰ ਸਾਹਿਬ ਨੂੰ ਘੇਰਾ ਪਿਆ ਤੇ ਭੀਮ ਚੰਦ, ਕੇਸਰੀ ਚੰਦ, ਵਜੀਦਾ, ਇਹ ਸਾਰੇ ਇਕੱਠੇ ਹੋ ਕੇ ਨਾ ਪਿੱਪਲ ਦੇ ਥੱਲੇ ਚੌਪੜ ਖੇਡ ਰਹੇ ਤੇ ਮਹਾਰਾਜ ਉਹ ਆਨੰਦ ਆਨੰਦਗੜ੍ਹ ਕਿਲੇ ਦੇ ਉੱਪਰ ਖੜੇ। ਉਹ ਸਤਿਗੁਰੂ ਆਪਣੀ ਮੌਜ ਦੇ ਵਿੱਚ ਆਏ। ਮਹਾਰਾਜ ਨੇ ਨੌ ਟੰਕੇ ਤੀਰ ਦੇ ਕਮਾਨ ਦੇ ਉੱਪਰ ਨਾ ਆਪਣਾ ਤੀਰ ਚਾੜਿਆ ਤੇ ਮਹਾਰਾਜ ਨੇ ਆਨੰਦਗੜ੍ਹ ਕਿਲੇ ਤੋਂ ਖੜੇ ਹੋ ਕੇ ਤੀਰ ਮਾਰਿਆ ਤੇ ਤੀਰ ਆ ਕੇ ਜਿਹੜੇ ਪਲੰਗੇ ਦੇ ਉੱਪਰ ਬੈਠੇ ਸੀ ਉਹਦੇ ਮੰਜੇ ਦੇ ਵਿੱਚ ਵੱਜਿਆ ਆ ਕੇ। ਜਦੋਂ ਤੀਰ ਆ ਕੇ ਵੱਜਿਆ ਤੇ ਪਾਵਾ ਫਟ ਗਿਆ, ਜ਼ਮੀਨ ਤੇ ਡਿੱਗ ਗਏ ਸਾਰੇ। ਉੱਠ ਕੇ ਵੇਖਿਆ, ਤੀਰ ਕੱਢਿਆ ਤੇ ਤੀਰ ਦੀ ਨੋਕ ਦੇ ਵਿੱਚ ਸੋਨਾ, ਇਹ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਤੀਰ ਹੈ। ਕਹਿੰਦੇ ਵਾਹ ਖੁਦਾ, ਇਹ ਤੇ ਕਰਾਮਾਤ ਹੈ। ਦੂਜਾ ਤੀਰ ਆ ਕੇ ਵੱਜਦਾ ਰੁੱਖ ਦੀ ਟਾਹਣੀ ਦੇ ਵਿੱਚ, ਉਹਦੇ ਉੱਪਰ ਲਿਖਿਆ ਇਹ ਕਰਾਮਾਤ ਨਹੀਂ, ਇਹ ਮੇਰਾ ਅਭਿਆਸ ਹੈ। ਕਦੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਤੀਰਾਂ ਦੀ ਬੌਛਾਰ ਵੇਖਣੀ ਆ ਨਾ, ਤੇ ਚਮਕੌਰ ਦੀ ਗੜੀ ਦੀ ਉਹ ਸਵੇਰ ਵੇਖਿਓ ਜਦੋਂ ਜੰਗ ਹੁੰਦਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਤੀਰ ਉਹ ਨੇ, ਉਹਦੇ ਵਿੱਚ ਜ਼ਫਰਨਾਮੇ ਵਿੱਚ ਮਹਾਰਾਜ ਜ਼ਿਕਰ ਕਰਦੇ ਨਾ, ਕਹਿੰਦੇ ਮੈਂ ਇੱਕ ਤੀਰ ਬਖਸ਼ ਦਿੱਤਾ। ਮਹਾਰਾਜ ਨਹੀਂ ਕਹਿੰਦਾ ਮੈਂ ਤੀਰ ਮਾਰਿਆ, ਮੈਨੂੰ ਬੰਦੇ ਨੂੰ ਮਾਰਿਆ, ਕਹਿੰਦਾ ਮੇਰੇ ਸਾਹਮਣੇ ਆਇਆ ਤੇ ਮੈਂ ਇੱਕ ਤੀਰ ਉਹਨੂੰ ਬਖਸ਼ ਦਿੱਤਾ।
ਇਹਨਾਂ ਗੱਲਾਂ ਨੂੰ ਵੇਖਦਿਆਂ ਅੱਲਾ ਯਾਰ ਖਾਂ ਜੋਗੀ ਕਹਿੰਦਾ, ਨਹੀਂ ਓਏ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਕਿੰਨੂੰ ਮਰਜ਼ੀ ਲਿਆਓ। ਮੈਂ ਇਹ ਬੇਨਤੀ ਕਰਕੇ ਸਮਾਪਤੀ ਕਰਦਾ, ਸਮਾਂ ਹੋ ਗਿਆ, ਗੁਰੂ ਕੇ ਕੀਰਤਨੀਆਂ ਬੈਠੇ ਆ। ਉਹ ਕਹਿੰਦੇ ਵੀ ਅੱਲਾ ਯਾਰ ਖਾਂ ਜੋਗੀ ਨੂੰ ਨਾ ਉਹਦੇ ਲੋਕਾਂ ਨੇ ਆ ਕੇ ਕਿਹਾ ਵੀ ਤੂੰ, ਤੈਨੂੰ ਹੋਰ ਨਹੀਂ ਕੋਈ ਦੱਸਿਆ, ਤੂੰ ਕੱਲਾ ਗੁਰੂ ਗੋਬਿੰਦ ਸਿੰਘ ਬਾਰੇ ਲਿਖੀ ਜਾਂਦਾ, ਤੈਨੂੰ ਹੋਰ ਨਹੀਂ ਕੋਈ ਦੱਸਿਆ, ਹੋਰ ਕਿਸੇ ਬਾਰੇ ਲਿਖ? ਕਹਿੰਦਾ ਕਿਹਦੇ ਬਾਰੇ ਲਿਖਾਂ ਦੱਸੋ? ਕਹਿੰਦਾ ਜਿਹਦੀ ਮਰਜ਼ੀ ਗੱਲ ਲੈ ਲਓ। ਉਹਨਾਂ ਇੱਕ ਗੱਲ ਲਿਖੀ, ਕਹਿੰਦੇ ਕਟਾ ਦੀਏ ਸਿਸ ਸਿਆਮ ਨੇ ਗੀਤਾ ਸੁਣਾ ਕਰ। ਕਹਿੰਦੇ ਇੱਥੇ ਵਿਦਵਾਨ ਨੇ, ਗੀਤਾ ਨੂੰ ਉਚਾਰਨ ਕਰਨ ਵਾਲੇ ਨੇ, ਜੰਗ ਦੇ ਮੈਦਾਨ ਦੇ ਅੰਦਰ ਗੀਤਾ ਉਚਾਰਨ ਕੀਤੀ। ਸੱਚਾਈ ਇਹ ਹੈ, ਗੀਤਾ ਉਚਾਰਨ ਕਰਕੇ ਬਗਾਨੇ ਪੁੱਤ ਮਰਾਏ, ਆਪ ਦਾ ਕੋਈ ਨਹੀਂ ਲੜਿਆ। ਰੂਹ ਫੂਕ ਦੀ ਗੋਬਿੰਦ ਨੇ ਔਲਾਦ ਕਟਾ ਕਰ। ਉਹਦਾ ਪਿਆਰ ਹੈ ਜੀ। ਔਰ ਖਾਸ ਤੌਰ ਤੇ ਜਿਹੜਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਪਿਆਰ ਹੈ ਨਾ, ਇਹ ਗੱਲ, ਗੱਲ ਜ਼ਰੂਰ ਪੱਲੇ ਬੰਨਿਓ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਪਿਆਰ ਵੀ ਬੜਾ ਕਰਦੇ ਆ, ਔਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਜੇ ਇੱਕ ਵਾਰ ਲਤਾੜ ਦੇਣ ਨਾ ਤਾਂ ਫਿਰ ਉਹਨੂੰ ਨੇੜੇ ਵੀ ਨਹੀਂ ਲਾਉਂਦੇ। ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਪਿਆਰ ਕੀਤਾ ਨਾ, ਤੇ ਪਿਆਰ ਕਰਕੇ ਇਹ ਕਿਹਾ, ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੋ ਪਿੰਡ ਪ੍ਰਾਨ, ਮੇਰਾ ਆਪਣਾ ਹੈ, ਮੇਰੀ ਜਾਨ ਹੈ। ਜਦੋਂ ਮਹਾਰਾਜ ਨੇ ਕਿਹਾ ਨਾ, ਜਬ ਏਕ ਗਹਿ ਵਿਪਰਨ ਕੀ ਰੀਤ ਮੈਂ ਨਾ ਕਰੂੰ, ਜਿਸ ਦਿਨ ਪੱਗਾਂ ਤੇ ਟਿੱਕੇ ਲੱਗਣ ਲੱਗ ਪਏ, ਮਹਾਰਾਜ ਕਹਿੰਦੇ ਨਾ ਫਿਰ ਨਹੀਂ ਮੇਰੇ ਰਹਿ ਗਏ। ਮੇਰੇ ਕੋਲ ਫਿਰ ਕੁਝ ਨਾ ਕੁਝ ਸਾਹਮਣੇ ਆ ਜਾਂਦਾ। ਮੈਂ ਇਹ ਚਲੋ ਇਹ ਬੇਨਤੀ ਕਰਕੇ ਬਿਲਕੁਲ ਇਸ ਵਾਰ ਸਮਾਪਤੀ ਕਰ ਦੇਣੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਚਮਕੌਰ ਦੀ ਗੜੀ ਦੀ ਜਿਹੜੀ ਰਾਤ ਗੁਜ਼ਾਰੀ ਸੀ ਨਾ ਜੀ, ਅੱਲਾ ਯਾਰ ਖਾਂ ਜੋਗੀ ਕਹਿੰਦਾ, ਕੇਸ ਜਬ ਝਾੜੇ ਤੋਂ ਲੀ ਖਾਕ ਯਬੀ ਸੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਕੇਵਲ ਤੇ ਕੇਵਲ ਜੰਗ ਦੇ ਮੈਦਾਨ ਦੇ ਅੰਦਰ ਜੂਝਦਾ ਨਾ ਵੇਖਿਓ। ਉਹ ਕਹਿੰਦੇ ਗੁਰੂ ਜਦੋਂ ਸਿੰਘ ਰਾਤ ਨੂੰ ਜ਼ਮੀਨ ਤੇ ਸੁੱਤੇ ਪਏ ਨੇ ਤੇ ਉਹਨਾਂ ਦੇ ਕੇਸਾਂ ਦੇ ਉੱਪਰ ਮਿੱਟੀ ਲੱਗੀ, ਤੇ ਇੱਕ ਮੁਸਲਮਾਨ ਇਹ ਕਹਿ ਰਿਹਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਆਪਣੇ ਸੁੱਤੇ ਹੋਏ ਸਿੱਖਾਂ ਦੇ ਕੋਲ ਗਏ ਤੇ ਸਿੱਖਾਂ ਦੇ ਕੋਲ ਜਾ ਕੇ ਉਹਨਾਂ ਕੇਸਾਂ ਦੇ ਉੱਪਰ ਲੱਗੀ ਹੋਈ ਮਿੱਟੀ ਨੂੰ ਉਤਾਰਿਆ ਤੇ ਉਸ ਮਿੱਟੀ ਨੂੰ ਮਹਾਰਾਜ ਨੇ ਆਪਣੇ ਮੱਥੇ ਦੇ ਉੱਪਰ ਲਾਇਆ। ਕੇਸ ਜਬ ਝਾੜੇ ਤੋ ਲੀ ਖਾਕ ਯਬੀ ਸੇ। ਤੇ ਮੇਰੇ ਕਹਿਣ ਦਾ ਭਾਵ ਇਹ ਹੈ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਸਿੱਖਾਂ ਦੇ ਕੇਸਾਂ ਨੂੰ ਮਿੱਟੀ ਬਰਦਾਸ਼ਤ ਨਹੀਂ ਕਰਦਾ, ਕੈਂਚੀ ਕਿਵੇਂ ਬਰਦਾਸ਼ਤ ਕਰੇਗਾ? ਗੁਰੂ ਗੋਬਿੰਦ ਸਿੰਘ ਸਾਡੇ ਤੋਂ ਵੱਖਰੇ ਨਹੀਂ ਹੈ। ਉਹਨੇ ਸਾਨੂੰ ਦੋ ਚੀਜ਼ਾਂ ਦਿੱਤੀਆਂ ਨੇ, ਇਹ ਸਰੂਪ ਤੇ ਦੂਜਾ ਬਾਣੀ। ਜਿਹਨੇ ਇਹ ਦੋਵੇਂ ਸਾਂਭ ਲਏ, ਗੁਰੂ ਪਾਤਸ਼ਾਹ ਜੀ ਉਹਦੇ ਨਾਲ ਨੇ। ਸਾਹਿਬ ਪਾਤਸ਼ਾਹ ਦੀ ਕਿਰਪਾ ਕਰਨ, ਬਖਸ਼ਿਸ਼ ਕਰਨ, ਭੁੱਲਾਂ ਗਲਤੀਆਂ ਦੀ ਖਿਮਾ।